ਗੇਟ ਦੇ ਉੱਪਰ ਪਹੁੰਚ ਚੁੱਕੇ ਹਾਂ। ਉਸ ਤੋਂ ਬਾਅਦ ਦੇ ਵਿੱਚ ਇੱਥੋਂ ਸਿੱਧਾ ਸੜਕ।
ਤੇ ਹੁਣ ਆਪਾਂ ਮਾਰਾਂਗੇ ਜਾਲ। ਸਾਰੇ ਵਾਹਨ ਦੇ ਵਿੱਚ ਮਾਰ ਕੇ ਆਹ ਜਾਲ ਜਿਹਾ, ਤੇ ਹੁਣ ਆਪਾਂ ਚੱਲੇ ਆਂ ਘਰ ਨੂੰ।
ਹਾਂਜੀ, ਮੁੰਡਾ ਸੰਧੂਆਂ ਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਵਧੀਆ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਹੈਗਾ ਵਾ ਐਤਵਾਰ ਤੇ ਅੱਜ ਆਪਾਂ ਚੱਲੇ ਆਂ ਗੁਰਦੁਆਰਾ ਸ਼੍ਰੀ ਜਾਮਨੀ ਸਾਹਿਬ। ਤੇ ਆਜੋ ਨਾਲੇ ਚੱਲਦੇ ਆਂ, ਤੁਹਾਨੂੰ ਵੀ ਕਰਾਉਂਦੇ ਆਂ ਦਰਸ਼ਨ ਗੁਰਦੁਆਰਾ ਸ਼੍ਰੀ ਜਾਮਨੀ ਸਾਹਿਬ ਦੇ। ਹੁਣ ਆਪਾਂ ਇੱਥੋਂ ਘਰੋਂ ਤੁਰਾਂਗੇ। ਘਰੋਂ ਆਪਾਂ ਹੁਣ ਤੁਰ ਪਏ ਆਂ ਤੇ ਤੋਂ ਬਾਅਦ ਦੇ ਵਿੱਚੋਂ ਸਿੱਧਾ ਆਪਾਂ ਚੜਾਂਗੇ ਫਿਰੋਜ਼ਪੁਰ ਮੋਗਾ ਰੋਡ ਦੇ ਉੱਪਰ। ਆਪਾਂ ਹੁਣ ਮੇਨ ਰੋਡ ਤੇ ਪਹੁੰਚ ਚੁੱਕੇ ਆਂ ਤੇ ਆਹ ਆ ਗਿਆ ਵਾ ਆਪਣਾ ਮਿਸ਼ਰੀ ਵਾਲੇ ਵਾਲਾ ਟੋਲ ਪਲਾਜ਼ਾ ਅੱਗੇ। ਆਹ ਆ ਗਿਆ ਟੋਲ ਪਲਾਜ਼ਾ। ਜੋਗਿੰਦਰਾ ਕਨਵੈਂਟ ਸਕੂਲ ਕੋਲੇ ਪਹੁੰਚ ਚੁੱਕੇ ਆ ਆਪਾਂ ਹੁਣ। ਆਹ ਵੇਖੋ ਸਕੂਲ।
ਆਪਾਂ ਹੁਣ ਗੁਰਦੁਆਰਾ ਸ੍ਰੀ ਜਾਮਨੀ ਸਾਹਿਬ ਦੇ ਗੇਟ ਦੇ ਉੱਪਰ ਪਹੁੰਚ ਚੁੱਕੇ ਹਾਂ। ਉਸ ਤੋਂ ਬਾਅਦ ਦੇ ਵਿੱਚ ਇੱਥੋਂ ਸਿੱਧਾ ਸੜਕ ਜਾਂਦੀ ਆ ਗੁਰਦੁਆਰਾ ਸਾਹਿਬ ਦੇ ਅੰਦਰ ਬਾਹਰ ਨੂੰ। ਆਜੋ ਆਪਾਂ ਚੱਲਦੇ ਹਾਂ ਹੁਣ ਅੱਗੇ।
ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ, ਹੁਣ ਲਾਵਾਂਗੇ ਮੋਟਰਸਾਈਕਲ ਨੂੰ ਪਾਰਕਿੰਗ 'ਚ।
ਮੋਟਰਸਾਈਕਲ ਲਾਤਾ ਵਾ ਆਪਾਂ ਹੁਣ ਪਾਰਕਿੰਗ ਦੇ ਵਿੱਚ। ਆਪਾਂ ਹੁਣ ਚੱਲਦੇ ਹਾਂ ਅੰਦਰ ਬਾਹਰ ਮੱਥਾ ਟੇਕਣ ਗੁਰਦੁਆਰਾ ਸਾਹਿਬ ਦੇ। ਮੱਥਾ ਟੇਕਣ ਤੋਂ ਪਹਿਲਾਂ ਆਪਾਂ ਹੁਣ ਇੱਧਰ ਸਰੋਵਰ ਵੱਲ ਜਾਵਾਂਗੇ ਅਤੇ ਇਹ ਸਰੋਵਰ ਵੀ ਜਿਹੜਾ ਉਹ ਬਹੁਤ ਇਤਿਹਾਸਕ ਆ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਨੇ ਪੌੜ ਮਾਰ ਕੇ ਪਾਣੀ ਕੱਢਿਆ ਸੀਗਾ ਇੱਥੋਂ।
ਮੱਥਾ ਟੇਕ ਕੇ ਹੁਣ ਲੱਗੇ ਆਪਾਂ ਪ੍ਰਸ਼ਾਦਾ ਛਕਣ। ਗੁਰਦੁਆਰਾ ਸਾਹਿਬ ਤੋਂ ਆਪਾਂ ਦਰਸ਼ਨ ਕਰਕੇ, ਪ੍ਰਸ਼ਾਦਾ ਪਾਣੀ ਛਕ ਕੇ ਤੇ ਹੁਣ ਆਪਾਂ ਤੁਰ ਪਏ ਹਾਂ ਘਰ ਨੂੰ। ਤੇ ਇਸ ਤੋਂ ਬਾਅਦ ਦੇ ਵਿੱਚ ਆਪਾਂ ਸਿੱਧਾ ਤੁਹਾਨੂੰ ਮਿਲਾਂਗੇ ਹੁਣ ਘਰੇ। ਆਪਾਂ ਗੁਰਦੁਆਰਾ ਸਾਹਿਬ ਤੋਂ ਆ ਗਏ ਸੀਗੇ ਘਰੇ ਤੇ ਹੁਣ ਘਰੇ ਆਇਆ, ਵੇਖਿਆ ਵਾ ਵੀ ਆਪਣੇ ਜਿਹੜੇ ਡੈਡੀ ਆ ਹਨਾ। ਕੱਲ ਤੋਂ ਆਪਾਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਗਏ ਸੀਗੇ ਘਰੇ ਤੇ ਘਰ ਆ ਕੇ ਹੁਣ ਵੇਖਿਆ ਵਾ ਤੇ ਡੈਡੀ ਜਿਹੜਾ ਵਾ ਉਹ ਜਾਲ ਮਾਰੀ ਜਾਂਦਾ ਵਾ। ਇੱਥੇ ਆਪਾਂ ਗੱਠਾਂ ਚਕਾਈਆਂ ਸੀਗੀਆਂ ਗੱਠਾਂ ਬਣਵਾ ਕੇ, ਤੇ ਆ ਜਿਹੜਾ ਵਿੱਚ ਥੋੜਾ ਬਹੁਤਾ ਨਾੜ ਰਹਿ ਗਿਆ ਸੀਗਾ, ਤੇ ਆ ਉਧਰ ਹੁਣ ਡੈਡੀ ਜਾਲ ਲੈ ਕੇ ਆਇਆ ਵਾ ਤੇ ਉਹ ਜਾਲ ਮਾਰੀ ਜਾਂਦਾ ਵਾ। ਤੇ ਆ ਇੱਧਰ ਆਪਣਾ ਪੱਠਿਆਂ ਵਾਲਾ ਥਾਂ ਵਾ ਜਿੱਥੇ ਬਰਸੀਨ ਬੀਜਣਾ ਵਾ, ਇੱਥੇ ਅੱਜ ਬੀਜਾਂਗੇ ਬਰਸੀਨ। ਹੁਣ ਚੱਲਦੇ ਆ ਡੈਡੀ ਕੋਲੇ। ਤਾਂ ਤੁਸੀਂ ਮਾਰੋ ਓਨਾ ਚਿਰ ਜਾਲ ਹੁਣ, ਤੇ ਹੁਣ ਆਪਾਂ ਮਾਰਾਂਗੇ ਜਾਲ। ਉਹ ਆਪਾਂ ਸਾਰੇ ਵਾਹਨ ਦੇ ਵਿੱਚ ਮਾਰ ਕੇ ਆਹ ਜਾਲ ਜਿਹਾ ਤੇ ਹੁਣ ਆਪਾਂ ਚੱਲੇ ਆ ਘਰ ਨੂੰ। ਤੇ ਡੈਡੀ ਦਾ ਉਧਰਲੇ ਬੰਨੇ ਆਹ ਵਾਲੇ ਵਾਹਨ ਦੇ ਵਿੱਚ ਹੀ ਬਸ ਮਾੜਾ ਜਿਹਾ ਮਾਰ ਕੇ ਤੇ ਬਾਅਦ ਚੋਂ ਆਪਾਂ ਨੂੰ ਫੜਾਏ, ਕਹਿੰਦਾ ਕਿ ਤੂੰ ਮਾਰ ਹੁਣ, ਤੇ ਆਪਾਂ ਫਿਰ ਮਾਰਤਾ। ਬਾਅਦ ਚੋਂ ਇੱਧਰਲੇ ਵਾਹਨ ਦੇ ਵਿੱਚ ਵੀ ਅੱਗ ਲਾਤੀ ਸੀਗੀ, ਜਿਹੜੀਆਂ ਢੇਰੀਆਂ ਬਣਾਈਆਂ ਸੀਗੀਆਂ ਮਾੜੀਆਂ ਮੋਟੀਆਂ, ਤੇ ਫਿਰ ਉਹ ਪਰਲੇ ਬੰਨੇ ਵਾਲੇ ਵਾਹਨ ਦੇ ਵਿੱਚ ਮਾਰ ਕੇ ਤੇ ਇੱਧਰ ਮਾਰ ਕੇ ਹੁਣ ਸਾਰੀ ਸਮਾਪਤੀ ਕਰਕੇ ਚੱਲੇ ਆ ਆਪਾਂ ਘਰ ਨੂੰ। ਇਦੂੰ ਬਾਅਦ ਚੋਂ ਵੇਹਨੇ ਆ ਵੀ ਇਹ ਪੱਠੇ ਅੱਜ ਬੀਜਦੇ ਆ ਕਿ ਸਵੇਰੇ, ਵੈਸੇ ਤਾਂ ਅੱਜ ਹੀ ਬੀਜਾਂਗੇ। ਆਜੋ ਤੁਹਾਨੂੰ ਮਿਲਦੇ ਆ ਹੁਣ। ਬੀਜ ਦਾ ਛਿੱਟਾ ਆਪਣੇ ਆਉਂਦੇ ਨੂੰ ਦਿੱਤਾ ਪਿਆ ਸੀਗਾ ਤੇ ਹੁਣ ਇਹ ਵੀ ਕਹਿੰਦੇ ਜਾਲ ਨਾਲ ਹੀ ਰਲਾ ਦੇਣਾ ਵਾ, ਤੰਗਲੀ ਮਾਰਨ ਦੀ ਜਾਂ ਕੁਛ ਵੀ ਛਾਪਾ ਛੁਪਾ ਮਾਰਨ ਦੀ ਲੋੜ ਹੀ ਨਹੀਂ, ਇਸੇ ਨਾਲ ਹੀ ਕਰ ਦੇਵਾਂਗੇ ਸੈੱਟ। ਬਾਕੀ ਚਲੋ ਮਿਲਦੇ ਆ ਤੁਹਾਨੂੰ ਅੱਗੇ। ਡੰਡਾ ਘਟਾਉਣਾ ਕਿ ਵਧਾਉਣਾ?
ਪਾਸੇ ਹੋ ਜਾ, ਪਾਸੇ।
ਇੱਥੇ ਬਸ ਮਾੜਾ ਮਾੜਾ ਹੀ ਲਾਉਣਾ।
ਐਂ ਗੱਲ ਬਣਦੀ ਹੁੰਦੀ ਮਗਰੇ। ਪੂਰੀ ਵਧੀਆ ਗੱਲ ਬਣਾਈ ਜਾਂਦਾ ਵਾ ਮਗਰ। ਆ ਵੇਖੋ, ਜਿਵੇਂ ਤੰਗਲੀ ਨਾਲ ਆਪਾਂ ਕਰਦੇ ਹੁੰਨੇ ਉਵੇਂ ਹੀ ਆਉਂਦੇ ਪਈਆਂ ਐ ਜਮਾਂ ਸਿੱਧੀਆਂ ਸਿੱਧੀਆਂ ਲੀਕਾਂ। ਤੰਗਲੀ ਨਾਲ ਤਾਂ ਭੋਰਾ ਜਾਂ ਪੰਜੇ ਨਾਲ ਭੋਰਾ ਵਿੰਗੀਆਂ ਟੇਢੀਆਂ ਹੋ ਜਾਂਦੀਆਂ, ਇਹਦੇ ਨਾਲ ਜਮਾਂ ਸਿੱਧੀਆਂ ਆਉਂਦੀਆਂ ਪਈਆਂ ਵਾ। ਆਪਣਾ ਬਰਸੀਨ ਹੁਣ ਇੱਥੇ ਬੀਜਿਆ ਜਾ ਚੁੱਕਿਆ ਵਾ ਤੇ ਹੁਣ ਆਪਾਂ ਕਰਾਂਗੇ ਇੱਥੇ ਆਪਣੇ vlog ਦੀ ਸਮਾਪਤੀ। ਤੇ ਤੁਹਾਡਾ ਆਪਣਾ vlog ਵੇਖਣ ਲਈ ਸਾਰਿਆਂ ਦਾ ਧੰਨਵਾਦ ਅਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਆਪਣੇ ਚੈਨਲ ਨੂੰ ਕਰ ਲਓ ਸਾਰੇ ਜਣੇ ਸਬਸਕ੍ਰਾਈਬ, ਵੀਡੀਓ ਨੂੰ ਕਰ ਦਵੋ ਇੱਕ ਲਾਈਕ। ਠੀਕ ਆ ਜੀ, ਧੰਨਵਾਦ ਸਾਰਿਆਂ ਦਾ।